ਹਾਂ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਬਾਣੀ ਗੁਰੂ ਗੁਰੂ ਹੈ ਬਾਣੀ ਵਿੱਚ ਬਾਣੀ ਅੰਮ੍ਰਿਤ ਸਾਰੇ ਗੁਰਬਾਣੀ ਕਹੈ ਸੇਵਕ ਜਨ ਮਾਨੈ ਪਰਤਖ ਗੁਰ ਨਿਸਤਾਰੇ ਗੁਰੂ ਰੂਪ ਗੁਰੂ ਖਾਲਸਾ ਸਾਧ ਸੰਗਤ ਜੀਓ ਅੱਜ ਧੰਨ ਸਤ ਗੁਰੂ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜੀ ਦਾ ਸੰਪੂਰਨਤਾ ਦਿਵਸ ਤਖਤ ਸ਼੍ਰੀ ਦਮਦਮਾ ਸਾਹਿਬ ਤਲਵੰਡੀ ਸਾਬੋ ਵਿਖੇ ਮੁੱਛੇ ਪੰਥ ਵੱਲੋਂ ਬਹੁਤ ਹੀ ਚੜ੍ਹਦੀ ਕਲਾ ਬਹੁਤ ਸਤਿਕਾਰ ਸਹਿਤ ਮਨਾਇਆ ਜਾ ਰਿਹਾ ਹੈ ਧਾਨਗੁਰ ਗੋਬਿੰਦ ਸਿੰਘ ਸਾਹਿਬ ਜੀ ਮਹਾਰਾਜ ਸੱਚੇ ਪਾਤਸ਼ਾਹ ਨੇ ਸ੍ਰੀ ਅਨੰਦਪੁਰ ਸਾਹਿਬ ਜੀ ਨੂੰ ਛੱਡਿਆ ਚਮਕੌਰ ਦੀ ਗੜੀ ਵਿੱਚ ਬਹੁਤ ਭਾਰੇ ਜੰਗ ਹੋਇਆ ਉਤ ਬਾਅਦ ਜਿਸ ਰਸ ਸਤਪੁੱਤਾਂ ਦੇ ਚਲਦੇ ਚਲਦੇ ਤਖ਼ਸ਼ਿਦਾਮਦਮਾ ਸਾਹਿਬ ਤਲਵੰਡੀ ਸਾਬੂ ਪਹੁੰਚੇ ਜੇ ਸਤਪੁਰਾਂ ਨੇ ਉੱਥੇ ਬਾਣੀ ਮੁੱਖੋਂ ਉਚਾਰ ਕੇ ਆਈ ਮੈਨ ਸਿੰਘ ਸਾਹਿਬ ਨੂੰ ਲਖਾਰੀ ਲਾ ਕੇ ਬਾਬਾ ਦੀਪ ਸਿੰਘ ਸਾਹਿਬ ਜੀ ਨੂੰ ਸਹਾਇਕ ਲਖਾਰੀ ਲਾ ਕੇ ਆਪਣੇ ਮੁੱਖ ਉਚਾਰ ਕੇ ਬਾਣੀ ਲਿਖਵਾਈ ਔਰ ਨਾ ਦੇੜ ਦੀ ਧਰਤੀ ਤੇ ਧੰਨ ਸਤਿਗੁਰੂ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਮਹਾਰਾਜ ਨੇ ਗੁਰਤਾ ਗੱਦੀ ਧਾਨ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜੀ ਨੂੰ ਸੌਂਪਣਾ ਕਰਕੇ ਸਭ ਸਿੱਖਾਂ ਵਾਸਤੇ ਇਹ ਹੁਕਮ ਜਾਰੀ ਕੀਤਾ ਆਗਿਆ ਭਈ ਅਕਾਲ ਕੀ ਤਬਾ ਚਲਾਇਓ ਪੰਥ ਸਭ ਸਿੱਖਾਂ ਨੂੰ ਕੋ ਹੁਕਮ ਹੈ ਗੁਰੂ ਬਾਣੀਓ ਗ੍ਰੰਥ ਅੱਜ ਬਹੁਤ ਹੀ ਪਾਵਨ ਪਵਿੱਤਰ ਦਿਹਾੜਾ ਹੈ ਜੋ ਤਖਤ ਜਦਮਦਮ ਸਾਹਿਬ ਪਲਵੰਡੀ ਸਾਹਿਬ ਉਹ ਵਿਖੇ ਮਨਾਇਆ ਜਾ ਰਿਹਾ ਹੈ ਸਮੁੱਚੀਆਂ ਸੰਗਤਾਂ ਨੂੰ ਬੇਨਤੀ ਹੈ ਸ਼ਬਦ ਗੁਰੂ ਦੇ ਦਾਣ ਦਾਕੇ ਧਾਨਕ ਹੁਕਮ ਸਜੇ ਮਹਾਰਾਜ ਜੀ ਨੂੰ ਆਪਣਾ ਇਸ਼ਟ ਜਾਣ ਕਰਕੇ ਸ਼ਬਦ ਦੀ ਕਮਾਈ ਕਰਕੇ ਸ਼ਬਦ ਦਾ ਸਿਮਰਨ ਕਰਕੇ ਇਸੇ ਦੇਹ ਧਾਰੀ ਗੰਬੀ ਪਖੰਡੀ ਦੀ ਪੂਜਾ ਸਿੱਖ ਨੇ ਬਿਲਕੁਲ ਨਹੀਂ ਕਰਨੀ ਸਿੱਖ ਦਾ ਸਿਰ ਕੇਵਲ ਤੇ ਕੇਵਲ ਸਤਿਗੁਰੂ ਧਾਨਕ ਗੁਰੂ ਗ੍ਰੰਥ ਸਾਹਿਬ ਜੀ ਸਨ ਮੁਖ ਚੁਕਣਾ ਚਾਹੀਦਾ ਸੋ ਸਮੁੱਚੀਆਂ ਸੰਗਤਾਂ ਨੂੰ ਅੱਜ ਸਤਿਗੁਰਾਂ ਦੇ ਸੰਪੂਰਨਤਾ ਦੇ ਦਿਵਸ ਤੇ ਲੱਖ ਲੱਖ ਵਧਾਈਆਂ ਹੋਣ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ